ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਵੱਡਾ Lattuu, ਜੋ ਕਿ ਤੁਸੀਂ ਆਪਣੀ ਛੋਟੀ ਉਮਰ 'ਚ ਛੋਟੇ ਛੋਟੇ Lattuu ਵੇਖੇ ਹੋਣਗੇ। ਅੱਜ ਆਪਾਂ ਤੁਹਾਨੂੰ ਵੱਡਾ Lattuu ਲੈ ਕੇ ਬਣਾ ਕੇ ਵਿਖਾਵਾਂਗੇ ਤੇ ਘੁਮਾ ਕੇ ਵਿਖਾਵਾਂਗੇ।
ਬਿਨਾਂ ਟਾਈਮ ਗਵਾਏ ਹੋਏ ਚਾਲੂ ਕਰਦੇ ਆਪਾਂ Lattuu ਬਣਾਉਣਾ। ਚਲੋ। ਲਓ ਮਿੱਤਰੋ, ਸਟਾਰਟ ਹੋ ਗਿਆ ਆਪਣਾ ਕੰਮ, ਮਤਲਬ ਕਿ ਸਮਾਨ ਪੂਰਾ ਰੈਡੀ ਕਰ ਲਿਆ। ਇਹ ਵਿਚਲਾ ਡੰਡਾ ਹੋਏਗਾ, ਇਹ ਆਪਣਾ ਥੱਲੇ ਲੇਵਲ ਹੋਏਗਾ, ਇਹ ਆਪਣਾ ਗਰਾਊਂਡ ਫਲੋਰ ਹੋਏਗਾ, ਆਪਣਾ ਟੌਪ ਹੋਏਗਾ। ਤੇ ਆਪਾਂ ਜਲਦੀ ਤੋਂ ਜਲਦੀ ਕੱਟ ਵੱਢ ਕਰਕੇ ਆਪਾਂ ਤੁਹਾਨੂੰ Lattuu ਬਣਾ ਕੇ ਦਿਖਾਉਂਦੇ ਆਂ। ਚਲੋ। ਲਓ ਮਿੱਤਰੋ, ਢਾਂਚਾ ਹੋ ਗਿਆ ਆਪਣਾ ਰੈਡੀ, ਮਤਲਬ ਕਿ Lattuu ਦਾ। ਤੇ ਹੁਣ ਲੱਗੇ ਆਂ ਅਸੀਂ ਇਹਨੂੰ ਜਾਲੀ ਲਾਉਣ, ਤੇ ਉਸ ਤੋਂ ਬਾਅਦ ਕੀ ਲਾਉਂਦੇ ਆਂ, ਉਹ ਵੀ ਦਿਖਾਉਂਦੇ ਆਂ ਤੁਹਾਨੂੰ।
ਤੇ ਲਓ ਜੀ ਮਿੱਤਰੋ, ਆਪਣਾ Lattuu ਹੋ ਗਿਆ ਅੱਧਾ ਤਿਆਰ, ਜੋ ਕਿ ਅੱਜ ਉਸਤਾਦ ਹੋਣਾਂ ਨੇ ਬਹੁਤ ਹੀ ਮਿਹਨਤ ਕਰਕੇ ਸਾਰੇ ਨੂੰ ਕੀਤਾ ਤਿਆਰ। ਤੇ ਉੱਤੇ ਹੁਣ ਕੀ ਲਾਇਆ ਉਸਤਾਦ ਜੀ ਤੁਸੀਂ?
ਇਹਦੇ ਉੱਤੇ ਆਪਾਂ ਲਾਤੀ ਹੈ POP, ਜਿਹਦੇ ਕਰਕੇ ਬਹੁਤ ਜ਼ਿਆਦਾ ਹੈਵੀ ਕੀਤਾ ਇਹਨੂੰ, ਮਤਲਬ ਕਿ ਹੁਣ ਮੇਰੇ ਖਿਆਲ ਨਾਲ 8-10 ਕਿਲੋ ਦਾ ਇਹ ਹੋ ਚੁੱਕਾ ਆ। ਹਜੇ ਹੋਰ ਕੰਮ ਬਾਕੀ ਆ, 50% ਆਪਣਾ ਰੈਡੀ ਹੋ ਗਿਆ।
50% ਆਪਣਾ ਰੈਡੀ ਹੋਇਆ ਆ। ਸਭ ਤੋਂ ਪਹਿਲੇ ਤੇ ਆਪਾਂ ਲੱਕੜਾਂ ਦਾ ਢਾਂਚਾ ਤਿਆਰ ਕੀਤਾ, ਫਿਰ ਉਹਦੇ ਉੱਪਰ ਆਪਾਂ ਜੋ ਜਾਲੀ ਘੁਮਾ ਕੇ ਲਾਈ ਆ, ਠੀਕ ਆ ਜੀ, ਉਹਦੇ ਉੱਪਰ ਆਪਾਂ ਕੁਛ ਧਾਗਾ ਲਪੇਟਤਾ ਆ, ਜੋ ਕਿ ਉਹਨੂੰ ਮਤਲਬ ਪ੍ਰੋਪਰ ਸ਼ੇਪ 'ਚ ਲਿਆਉਣ ਨੂੰ। ਹੁਣ ਤੀਜਾ ਕੰਮ ਉਸਤਾਦ ਜੀ ਨੇ ਕੀਤਾ ਆ ਕਿ ਇਹਦੇ ਉੱਪਰ POP ਲਾਤੀ ਇੱਕ ਥੋੜਾ ਇਹਨੂੰ ਭਾਰਾਪਨ ਲਿਆਉਣ ਲਈ। ਤੇ 50% ਆਪਣਾ ਉਸਤਾਦ ਜੀ ਹੋ ਗਿਆ ਰੈਡੀ।
ਜੋ ਕਿ ਵੱਡਾ Lattuu ਪਤਾ ਨਹੀਂ ਘੁੰਮਣ ਚ ਕਿੱਦਾਂ ਦਾ ਲੱਗੂਗਾ, ਕੀ ਬਣੂਗਾ, ਕੁਛ ਪਤਾ ਨਹੀਂ ਹਲੇ।
ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਸੀਂ ਪਹਿਲਾਂ ਵੇਖਿਆ ਐਡਾ ਵੱਡਾ Lattuu ਘੁੰਮਦਾ ਆ। ਸੋ ਆਪਾਂ ਘੁਮਾਵਾਂਗੇ ਵੀ ਤੇ ਦਿਖਾਵਾਂਗੇ ਵੀ।
ਸੋ ਅਗਲੀ ਵੀਡੀਓ ਵਾਸਤੇ ਤੁਸੀਂ ਇੰਤਜ਼ਾਰ ਕਰੋ, ਕਿਉਂਕਿ ਇੱਥੇ ਆਪਾਂ ਪੂਰਾ ਐਂਡ ਕਰਦੇ ਆ ਇਹ ਵੀਡੀਓ ਦਾ। ਦੂਸਰੇ ਪਾਰਟ ਦੇ ਵਿੱਚ ਇਹਨੂੰ ਪੂਰਾ ਤਿਆਰ ਕਰਕੇ ਤੇ ਪੂਰਾ ਘੁਮਾਵਾਂਗੇ। ਅਗਲੀ ਵੀਡੀਓ ਵਾਸਤੇ ਪੂਰਾ ਇੰਤਜ਼ਾਰ ਕਰੋ ਤੇ ਕਮੈਂਟ ਕਰਕੇ ਦੱਸਿਓ ਵੀ ਕਿੱਦਾਂ ਦਾ ਤੁਹਾਨੂੰ ਲੱਗਾ ਤੇ ਅਗਲੀ ਵੀਡੀਓ ਵਾਸਤੇ ਤੁਸੀਂ ਇੰਤਜ਼ਾਰ ਕਰੋਗੇ ਜਾਂ ਨਹੀਂ ਕਰੋਗੇ, ਤੇ ਕਮੈਂਟ ਕਰਕੇ ਜਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ, ਕਿਉਂਕਿ ਸਾਡੀ ਉਸਤਾਦ ਜੀ ਮਿਹਨਤ ਬਹੁਤ ਲੱਗਦੀ ਹੈ ਤੇ ਤੁਸੀਂ ਸਾਥ ਦਿਓਗੇ ਸਾਡਾ ਤੇ ਅਸੀਂ ਅੱਗੇ ਕੁਛ ਕਰ ਪਾਵਾਂਗੇ, ਕੁਛ ਕਰਾਂਗੇ। ਤੇ ਤੁਸਾਂ ਨੇ ਸਾਨੂੰ ਮਤਲਬ ਵਿਊ ਦੇ ਕੇ, ਚੈਨਲ ਨੂੰ ਸਬਸਕ੍ਰਾਈਬ ਕਰਕੇ, ਕਮੈਂਟ ਕਰਕੇ ਖੁਸ਼ ਕਰਨਾ ਹੈ ਤੇ ਆਪਾਂ ਤੁਹਾਡੇ ਵਾਸਤੇ ਅੱਗੇ ਹੋਰ Lattuu ਤੋਂ ਵੱਡੀ ਵੱਡੀ ਚੀਜ਼ ਹੋਰ ਲੈ ਕੇ ਆਵਾਂਗੇ। ਕਿਉਂ ਉਸਤਾਦ ਜੀ? ਪੂਰੀ ਐਸ ਆ, ਪੂਰੀ ਦੱਬ ਕੇ। ਤੇ ਸੋ ਅਗਲੀ ਵੀਡੀਓ 'ਚ ਤੁਹਾਨੂੰ Lattuu ਘੁਮਾ ਕੇ ਵਿਖਾਵਾਂਗੇ ਪੂਰਾ ਚਰ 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 ਘੁਮਾ ਕੇ। ਤੇ ਇੱਥੇ ਆਪਾਂ ਨੂੰ ਇੱਥੇ ਵੀਡੀਓ ਨੂੰ ਖਤਮ ਕਰਦੇ ਆ, ਇਹਨੂੰ ਸੁੱਕਣ ਦਿੰਦੇ ਆ ਥੋੜਾ, ਕਿਉਂਕਿ ਸੁੱਕਣ ਵਾਸਤੇ ਵੀ ਟਾਈਮ ਚਾਹੀਦਾ ਵਾ। ਦੂਜੀ ਵੀਡੀਓ 'ਚ ਆਪਾਂ Lattuu ਨੂੰ ਪੂਰਾ ਤਿਆਰ ਕਰਕੇ ਤੁਹਾਨੂੰ ਘੁਮਾ ਕੇ ਵਿਖਾਵਾਂਗੇ। ਸੋ ਦੂਜੀ ਵੀਡੀਓ ਵੇਖਣ ਵਾਸਤੇ ਤੁਹਾਨੂੰ ਚੈਨਲ ਨੂੰ ਸਬਸਕ੍ਰਾਈਬ ਕਰਨਾ ਪਏਗਾ ਤੇ ਤੁਹਾਨੂੰ ਨਾਲ ਹੀ ਲਿੰਕ ਆ ਜਾਏਗਾ ਜਦੋਂ ਆਪਾਂ ਦੂਸਰਾ ਪਾਰਟ ਪਾਵਾਂਗੇ। ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਅਗਲੀ ਵੀਡੀਓ ਤੇ ਮਿਲਦੇ ਹਾਂ। ਧੰਨਵਾਦ, thank you so much ਤੁਹਾਡਾ। ਤੁਸੀਂ ਵੀਡੀਓ ਸਾਡੀ ਪੂਰੀ ਇੱਥੋਂ ਤੱਕ ਵੇਖੀ ਤੇ ਬਹੁਤ ਬਹੁਤ ਪਿਆਰ ਤੁਹਾਡੇ ਵੱਲੋਂ, ਸਾਡੇ ਵੱਲੋਂ ਵੀ। ਆ ਜਾਓ ਬਸ।